ਦੋਸਤੋ, ਜਿਹੜੇ ਹਿਸਾਬ ਨਾਲ ਬੁਰਾਈ ਦਾ ਯੁੱਗ ਚੱਲ ਰਿਹਾ, ਜੇ ਸੰਤ ਸਮਾਜ ਨਾ ਹੁੰਦਾ ਤਾਂ ਸੰਸਾਰ ਦੇ ਵਿੱਚ ਕੀ ਹੁੰਦਾ? ਸੰਸਾਰ ਤਬਾਹ ਹੀ ਹੋ ਜਾਣਾ ਸੀ। ਸਿਰਫ ਸੰਤ ਸਮਾਜ ਦੇ ਕਾਰਨ ਹੀ ਇਹ ਯੁੱਗ ਦੇ ਵਿੱਚ ਬੁਰਾਈਆਂ ਦਾ ਬੋਲਬਾਲਾ ਘਟਿਆ। ਜੇ ਸੰਤ ਸਮਾਜ ਨਾ ਹੁੰਦਾ ਤਾਂ ਬਹੁਤ ਬੁਰਾ ਯੁੱਗ ਹੋਣਾ ਸੀ, ਬਹੁਤ ਬੁਰਾ ਹਾਲ ਹੋਣਾ ਸੀ ਇਨਸਾਨ ਦਾ। ਬੰਦੇ ਨੂੰ ਬੰਦੇ ਨੇ ਮਾਰ ਕੇ ਖਾ ਜਾਇਆ ਕਰਨਾ ਸੀਗਾ, ਜੇ ਸੰਤ ਸਮਾਜ ਨਾ ਹੁੰਦਾ ਤਾਂ। ਕੁਛ ਲੋਕ ਕਹਿੰਦੇ ਆ ਵੀ ਸੰਤ ਸਮਾਜ ਦਾ ਕੋਈ ਰੋਲ ਹੀ ਨਹੀਂ, ਸੰਤ ਸਮਾਜ ਦਾ ਕੋਈ ਕੁਛ ਨਹੀਂ ਕਰਦਾ। ਪਰ ਜਿੰਨੇ ਲੋਕ ਜੁੜੇ ਆ, ਕਮ ਸੇ ਕਮ ਜੇ ਹੋਰ ਨਹੀਂ ਤਾਂ ਉਹ ਬੁਰਾਈਆਂ ਤੋਂ ਤਾਂ ਬਚੇ ਆ ਨਾ, ਉਹ ਬੁਰਾਈਆਂ ਤਾਂ ਨਹੀਂ ਕਰਦੇ। ਜਿਹੜੇ ਵੀ ਧਰਮ ਸਥਾਨਾਂ ਤੇ ਜਾਂਦੇ, ਕੋਈ ਧਰਮ ਸਥਾਨ ਤੇ ਜਾ ਰਿਹਾ, ਕੋਈ ਮਤਲਬ ਗੁਰੂ ਪੀਰਾਂ ਨੇ ਜਿਹੜੇ ਧਰਮ ਸਥਾਨ ਬਣਾਏ, ਉਹ ਵਧੀਆ ਬਣਾਏ, ਇਸੇ ਕਰਕੇ ਬਣਾਏ ਵੀ ਇਨਸਾਨ ਇੱਥੇ ਆ ਕੇ ਇਨਸਾਨ ਨੂੰ ਸੋਝੀ ਆਵੇ, ਇਨਸਾਨ ਜੁੜਿਆ ਰਵੇ, ਇਨਸਾਨ ਬੁਰਾਈਆਂ ਤੋਂ ਬਚਿਆ ਰਵੇ। ਤੇ ਜਿਹੜੇ ਨਹੀਂ ਸੰਤਾਂ ਮਹਾਂਪੁਰਸ਼ਾਂ ਨੂੰ ਮੰਨਦੇ, ਉਹ ਉਹਨਾਂ ਦੀ ਮਰਜ਼ੀ ਹੈ। ਪਰ ਜੋ ਬੁਰਾਈਆਂ ਬਚੀਆਂ, ਜੋ ਬੁਰਾਈਆਂ ਨਹੀਂ ਕਰਦੇ, ਉਹ ਸਿਰਫ ਸੰਤ ਸਮਾਜ ਦੀ ਵਜ੍ਹਾ ਨਾਲ ਹੀ ਆ ਜੇ ਬੁਰਾਈਆਂ ਤੋਂ ਜਿਹੜਾ ਇਨਸਾਨ ਬਚਿਆ, ਨਹੀਂ ਤਾਂ ਬਹੁਤ ਬੁਰਾ ਹਾਲ ਹੋਣਾ ਸੀ ਜਿਸ ਹਿਸਾਬ ਨਾਲ ਕਲਯੁਗ ਦਾ ਜ਼ੋਰ ਚੱਲਦਾ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਧੰਨਵਾਦ।